ਬੱਲੇ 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 ਬੱਲੇ, ਬਹੁਤ ਬੁਰਾ ਹਾਲ ਹੋ ਗਿਆ ਇਹਦਾ ਜ਼ਿਮੀਂਦਾਰਾਂ ਦਾ। ਪਿਛਲੀ ਮਾਰ ਜਿਹੜੀ ਸੀ ਉਹ ਅਜੇ ਝੱਲੀ ਨਹੀਂ ਗਈ ਲੋਕਾਂ ਤੋਂ, ਪਾਣੀ ਵਾਲੀ, ਫਿਰ ਗੜੇ ਵਾਲੀ, ਹੁਣ ਫੇਰ ਦੁਬਾਰੇ ਹਨੇਰੀਆਂ ਨੇ ਫੰਡ ਕੇ ਰੱਖ ਦਿੱਤੀ ਹੈ। ਕਿੰਨੀ ਕੁ ਪੈਲੀ ਆਪਣੇ ਕੋਲ ਬਾਈ?
2.5 ਏਕੜ ਹੈ ਜੀ।
2.5 ਏਕੜ ਤੇ ਕੋਈ ਬਚੀ ਵੀ ਹੈ ਕਿ ਸਾਰੀ ਇਦਾਂ ਹੋ ਗਈ?
ਨਹੀਂ, ਸਾਰੀ ਖਰਾਬ ਹੋ ਗਈ।
ਸਾਰੀ ਇਸ ਤਰ੍ਹਾਂ ਡਿੱਗ ਪਈ, ਲੰਮੀ ਪੈ ਗਈ। ਲੈ ਦੱਸੋ, ਜੇ ਸਾਰੀ ਆ ਲੰਮੀ ਪੈ ਗਈ ਤਾਂ ਕੀ ਬਣੂਗਾ? ਪਹਿਲਾਂ ਝੋਨਾ ਮਰ ਗਿਆ ਇੱਥੇ।
ਖਰਾਬਾ ਨਹੀਂ ਮਿਲਿਆ ਕੋਈ।
ਖਰਾਬਾ ਮਿਲਿਆ ਨਹੀਂ ਅਜੇ ਤੱਕ। ਤੇ ਉੱਤੋਂ ਅਗਲੀ ਫਸਲ ਜਿਹੜੀ ਉਹ ਫੇਰ ਲੰਮੀ ਪੈ ਗਈ, ਵਿਛ ਗਈ, ਇਹਨੂੰ ਦਾਣਾ ਨਹੀਂ ਪੈਣਾ, ਇਹ ਖਰਾਬ ਹੋ ਗਈ ਬਿਲਕੁਲ। ਤੇ ਦੱਸੋ ਜ਼ਿਮੀਂਦਾਰ ਜਾਏਗਾ ਕਿੱਥੇ? ਅਸੀਂ ਸਰਕਾਰ ਤੋਂ ਫੇਰ ਦੋਵੇਂ ਹੱਥ ਜੋੜ ਕੇ ਅਪੀਲ ਕਰਦੇ ਹਾਂ ਸਰਕਾਰ ਨੂੰ ਵੀ ਸਰਕਾਰੇ ਕੁਛ ਹੇਠਾਂ ਵੀ ਮਾਰ ਮਾੜੀ ਮੋਟੀ ਨਿਗਾਹ, ਤੇ ਦੁਨੀਆ ਵੇਖ ਕਿਹੜੇ ਰੰਗਾਂ ਦੇ ਵਿੱਚ ਫਿਰਦੀ ਹੈ। ਇਧਰ ਨਿਗਾਹ ਮਾਰੋ, ਜਿਹੜਾ ਜ਼ਿਮੀਂਦਾਰ ਹੈ, ਜ਼ਿਮੀਂਦਾਰ ਦੇ ਹਾਲਾਤ ਬਹੁਤ ਖਰਾਬ ਹੋਏ ਪਏ ਨੇ। ਪਿਛਲਾ ਖਰਾਬਾ ਮਿਲਿਆ ਨਹੀਂ ਪਾਣੀ ਵਾਲਾ। ਧੰਨ ਜਿਗਰਾ ਇਹਨਾਂ ਲੋਕਾਂ ਦਾ ਜਿਹੜੇ ਦੁਬਾਰਾ ਫੇਰ ਲਾ ਕੇ ਫਸਲਾਂ ਤਿਆਰ ਕਰਦੇ, ਉੱਤੋਂ ਫੇਰ ਕੁਦਰਤ ਦੀ ਕਰੋਪੀ ਦੇ ਕਾਰਨ ਫੇਰ ਫਸਲਾਂ ਖਰਾਬ ਹੋ ਗਈਆਂ। ਇਹ ਕਿੱਧਰ ਜਾਣਗੇ? ਸਰਕਾਰ ਮਾਈ ਬਾਪ ਹੈ, ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਇਹਨਾਂ ਲੋਕਾਂ ਦੀ ਬਾਂਹ ਫੜਨੀ ਔਰ ਵੱਡੇ ਪੱਧਰ ਤੇ ਜੋ ਢੁਕਵਾਂ ਮੁਆਵਜ਼ਾ ਬਣਦਾ ਸਰਕਾਰ ਇਹਨਾਂ ਨੂੰ ਦੇ ਕੇ ਤੇ ਇਹਨਾਂ ਨੂੰ ਖੜ੍ਹਿਆ ਕਰਨ ਦਾ ਯਤਨ ਕਰੇ। ਇਹ ਸਾਡੀ ਪੁਰਜ਼ੋਰ ਅਪੀਲ ਹੈ Bharti Kisaan Union Shadipur ਵੱਲੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਤੁਰ ਕੇ ਆ ਜਾਓ, ਤੁਰ ਕੇ ਆ ਜਾਓ।
ਸਾਰੀ ਸਿਰੇ ਤੱਕ ਬੁਰੀ ਹਾਲਤ ਹੈ ਜੀ। ਉਹ ਖੜੀ ਨਾ ਵਿਖਾਇਓ ਜੀ, ਖੜੀ। ਆ ਜੀ।